ਸੋ ਅੱਜ ਮੈਨੂੰ ਥੋੜਾ ਟਾਈਮ ਪਹਿਲਾਂ, ਤਕਰੀਬਨ ਅੱਧਾ ਘੰਟਾ ਪਹਿਲਾਂ ਜਿਹੜੀ ਇੱਕ ਸ਼ਿਕਾਇਤ ਹੋਈ ਸੀਗੀ ਕਿ ਜਿਹੜੀ ਇਲੈਕਸ਼ਨ ਦੇ ਵਿੱਚ ਗੜਬੜ ਹੋ ਰਹੀ ਹੈ, ਕਿਸੇ ਤਰ੍ਹਾਂ ਦੀ ਜਿਹੜੀ ਕੋਈ ਪੈਸੇ ਦਾ ਜਿਹੜਾ ਕੋਈ ਲੈਣ ਦੇਣ ਹੈਗਾ, ਜਿਹਦਾ ਸਾਨੂੰ ਜਿਹੜਾ ਆਇਆ ਸੀਗਾ।
ਹਾਂਜੀ।
ਕੋਲਡ ਸਟੋਰ 'ਚ ਕੀ ਕਰਨ ਗਏ ਸੀ ਤੁਸੀਂ?
ਨਹੀਂ, ਮੈਂ ਗਿਆ ਸੀ, ਮੈਂ ਤੁਹਾਨੂੰ ਦੱਸਦਾ ਜੀ, ਮੇਰੇ ਇੱਥੇ ਰਿਲੇਸ਼ਨਸ ਹੈਗੇ ਆ। ਦੇਖੋ, ਮੇਰੇ ਇੱਥੇ ਨਾਨਕਾ ਆਪਣਾ ਪਰਿਵਾਰ ਰਹਿੰਦਾ ਜੀ, ਸਾਰਾ ਰਹਿੰਦਾ, ਮੇਰੇ ਰਿਲੇਸ਼ਨਸ ਹੈਗੇ, ਮੈਂ ਕਿਸੇ ਨੂੰ ਮਿਲ ਨਹੀਂ ਸਕਦਾ ਆਪਣੀ ਪ੍ਰਾਈਵੇਟ ਲਾਈਫ 'ਚ ਜੀ?
ਕਲੀਅਰ ਕੀਤਾ ਗਿਆ ਕਿ ਫੱਗੂਵਾਲ ਪਿੰਡ ਦਾ ਕੋਈ ਕੋਲਡ ਸਟੋਰ ਹੈਗਾ, ਜਿੱਥੇ ਬੈਠ ਕੇ ਜਿਹੜੀ ਸਾਰੀ ਜਿਹੜੀ ਗੱਲਬਾਤ ਹੋਈ।
ਤੁਸੀਂ ਵਿਧਾਇਕ ਐਮਐਲਏ ਭਰਾ ਨੂੰ ਜਾਣਕਾਰੀ ਦਿੱਤੀ ਆ, ਕਿਸ ਕੈਂਡੀਡੇਟ ਦੇ ਕਰਕੇ ਰਿਸ਼ਵਤ ਦਿੱਤੀ ਸੀ, ਕਿੰਨੀ ਦਿੱਤੀ ਸੀ, ਜੋ ਤੁਹਾਨੂੰ ਜਾਣਕਾਰੀ ਉਹ ਪਲੀਜ਼ ਦਿਓ।
ਦੇਖ ਵੀਰੇ, ਅਸੀਂ ਨੇ ਉੱਥੋਂ ਨਿਕਲਦਾ ਦੇਖਿਆ।
ਹਾਂਜੀ।
ਨਿਕਲਦਾ ਦੇਖਿਆ ਨਾ, ਕਿਸੇ ਦੇ ਪਰਸਨਲ ਕੋਲਡ ਸਟੋਰ ਤੇ ਕਿਉਂ ਗਿਆ BDPO ਆ, ਸਰਕਾਰੀ ਬੰਦਾ, ਉਹ ਤੁਸੀਂ ਆਪਣੇ ਆਪ ਹਿਸਾਬ ਲਾ ਲਓ।
ਤੇ ਇੱਕ ਐਸਡੀਐਮ ਦਫ਼ਤਰ 'ਚ ਉਸ ਸਮੇਂ ਹੰਗਾਮਾ ਮਚ ਗਿਆ ਜਦੋਂ ਆਪ ਵਿਧਾਇਕਾ ਨਰਿੰਦਰ ਕੌਰ ਭਰਾਜ ਨੇ ਇੱਕ BDPO ਦਾ ਪਿੱਛਾ ਕਰਦੇ ਹੋਏ ਉਸ ਤੇ ਰਿਸ਼ਵਤ ਲੈਣ ਦੇ ਇਲਜ਼ਾਮ ਲਗਾਏ। BDPO ਦਾ ਨਰਿੰਦਰ ਕੌਰ ਭਰਾਜ ਨੇ ਆਪਣੀ ਗੱਡੀ 'ਚ ਪਿੱਛਾ ਕੀਤਾ ਅਤੇ ਜਿਵੇਂ ਹੀ ਇਹ BDPO SDM ਦਫ਼ਤਰ 'ਚ ਦਾਖਲ ਹੋਇਆ ਤਾਂ ਆਪ ਵਿਧਾਇਕਾ ਨੇ ਉਸ ਦੀ ਗੱਡੀ ਨੂੰ ਘੇਰ ਲਿਆ, ਉਸ ਦੀ ਚਾਬੀ ਲੈ ਲਈ ਅਤੇ ਪੁਲਿਸ ਤੇ ਮੀਡੀਆ ਦੇ ਸਾਹਮਣੇ ਗੱਡੀ ਦੀ ਤਲਾਸ਼ੀ ਲਈ ਗਈ, ਜਿਸ ਤੋਂ ਬਾਅਦ ਦਫ਼ਤਰ ਵਿੱਚ ਅੱਧੀ ਰਾਤ ਤੱਕ ਇਹ ਹੰਗਾਮਾ ਲਗਾਤਾਰ ਜਾਰੀ ਰਿਹਾ।
ਇੱਕ ਵਾਰੀ ਚੈੱਕ ਕਰ ਲਓ ਇਹਨੂੰ ਸਾਰਾ।
ਹਾਂਜੀ, ਕਰ ਲਓ।
ਠੀਕ ਹੈ, ਕਿਉਂਕਿ ਹੁਣੀ ਕਿਸੇ ਦੇ ਨਿੱਜੀ ਕੋਲਡ ਸਟੋਰ ਤੇ ਬੈਠ ਕੇ, ਫੱਗੂਵਾਲ ਬੈਠ ਕੇ ਆਏ ਨੇ ਤੇ ਇਹਨੂੰ ਜਾਂਚ ਕਰ ਲਓ, ਕਿਉਂਕਿ ਉੱਥੋਂ ਆਏ ਨੇ ਤੇ ਟੋਲ ਪਲਾਜ਼ੇ ਤੋਂ ਵਾਪਸ ਵੀ ਉਰੇ ਤੱਕ ਆਏ ਨੇ। ਇੱਕ ਵਾਰੀ ਇਹਨੂੰ ਵੈਰੀਫਾਈ ਕਰ ਲਓ ਤਾਂ ਸਾਰਾ ਲੋਕਾਂ ਦੇ ਵਿੱਚ ਚੱਲ ਜੇ। ਮੇਰਾ ਮੇਨ ਮੋਟਿਵ ਇਹ ਹੈ ਕਿ ਜਿਹੜੀ ਕੋਈ ਬਦਨਾਮੀ ਹੈ ਕੋਈ ਸਰਕਾਰ ਦੀ, ਕੋਈ ਐਮਐਲਏ ਦੀ ਜਾਂ ਕੋਈ ਮਾਣਯੋਗ ਮੁੱਖ ਮੰਤਰੀ ਸਾਹਿਬ ਦੀ, ਉਹ ਨਾ ਹੋਵੇ। ਠੀਕ ਹੈ, ਸੋ ਸਾਡੀ ਕੋਈ ਕਿਸੇ ਤਰ੍ਹਾਂ ਦੀ ਕੋਈ ਮਨਸ਼ਾ ਨਹੀਂ ਹੈਗੀ। ਅਸੀਂ ਲੋਕਤੰਤਰ ਦੇ ਵਿੱਚ ਲੋਕਤੰਤਰ ਦੇ ਰਾਹੀਂ ਚੁਣ ਕੇ ਆਏ ਆ। ਸੋ ਇਲੈਕਸ਼ਨ ਆ ਪੰਚਾਇਤ ਦੀ, ਸਾਰੀ ਇਲੈਕਸ਼ਨ ਫੇਅਰ ਹੋਵੇ ਤੇ ਇਹਨਾਂ ਦੀ ਕੰਪਲੇਂਟ ਹੈਗੀ ਆ, ਉਹਨੂੰ ਤੁਸੀਂ ਕਰਕੇ ਜਿਹੜਾ ਇਹਨੂੰ ਤਫਤੀਸ਼ ਕਰ ਲਓ ਤੇ ਹਜੇ ਵੀ ਕੁਝ ਨਹੀਂ ਹੈਗਾ, ਸਾਰਾ ਕੁਝ ਇੱਥੇ ਹੀ ਆ, ਇਹਨੂੰ ਕਰ ਲਓ, ਅਸੀਂ ਖੜੇ ਹਾਂ ਅਸੀਂ ਇੱਥੇ।
ਜੀ ਹਾਂ, ਸੰਗਰੂਰ ਤੋਂ ਆਪ ਵਿਧਾਇਕਾ ਨਰਿੰਦਰ ਕੌਰ ਭਰਾਜ ਜੋ ਕਿ BDPO ਦਾ ਪਿੱਛਾ ਕਰਦੇ ਹੋਏ ਐਸਡੀਐਮ ਦਫ਼ਤਰ ਭਵਾਨੀਗੜ੍ਹ ਪਹੁੰਚੇ ਸੀ ਅਤੇ ਫਿਰ ਦਫ਼ਤਰ 'ਚ ਵੜਦਿਆਂ ਹੀ BDPO ਨੂੰ ਘੇਰ ਲਿਆ ਅਤੇ ਉਸ ਤੇ ਰਿਸ਼ਵਤ ਲੈਣ ਦੇ ਇਲਜ਼ਾਮ ਲਗਾਉਂਦਿਆਂ ਕਿਹਾ ਕਿ ਉਹ ਮੀਡੀਆ ਨੂੰ ਨਾਲ ਲੈ ਕੇ ਆਏ ਨੇ ਅਤੇ ਮੀਡੀਆ ਦੇ ਸਾਹਮਣੇ ਹੀ ਪੁਲਿਸ ਇਸ BDPO ਦੀ ਗੱਡੀ ਦੀ ਤਲਾਸ਼ੀ ਲਵੇਗੀ। ਪਰ ਜਦੋਂ ਪੁਲਿਸ ਵੱਲੋਂ ਤਲਾਸ਼ੀ ਲਈ ਗਈ ਤਾਂ ਗੱਡੀ ਵਿੱਚੋਂ ਕੁਝ ਵੀ ਨਹੀਂ ਮਿਲਿਆ। ਇਲਜ਼ਾਮ ਲੱਗੇ ਕਿ BDPO ਨੇ ਇੱਕ ਕੋਲਡ ਸਟੋਰ ਵਿੱਚ ਜਾ ਕੇ ਕਿਸੇ ਵਿਅਕਤੀ ਕੋਲੋਂ ਪੰਚਾਇਤੀ ਚੋਣਾਂ ਨੂੰ ਲੈ ਕੇ ਰਿਸ਼ਵਤ ਲਈ ਹੈ। ਹਾਲਾਂਕਿ ਤਲਾਸ਼ੀ ਲੈਣ ਤੇ ਗੱਡੀ ਵਿੱਚੋਂ ਕੁਝ ਵੀ ਨਹੀਂ ਮਿਲਿਆ। ਸੰਗਰੂਰ ਦੀ ਵਿਧਾਇਕਾ ਨਰਿੰਦਰ ਕੌਰ ਭਰਾਜ ਨੇ ਦੱਸਿਆ ਕਿ ਉਹਨਾਂ ਨੂੰ ਸ਼ਿਕਾਇਤ ਮਿਲੀ ਸੀ ਕਿ ਇੱਥੇ ਭਵਾਨੀਗੜ੍ਹ ਦੇ BDPO ਦੇ ਵੱਲੋਂ ਰਿਸ਼ਵਤ ਲਈ ਗਈ ਹੈ, ਜਿਸ ਕਰਕੇ ਉਹਨਾਂ ਨੇ ਖੁਦ BDPO ਦੀ ਗੱਡੀ ਦਾ ਪਿੱਛਾ ਕੀਤਾ, ਆਪਣੀ ਗੱਡੀ ਉਸ ਦੇ ਮਗਰ ਲਗਾਈ ਅਤੇ SDM ਦਫ਼ਤਰ ਪਹੁੰਚ ਕੇ BDPO ਨੂੰ ਘੇਰ ਲਿਆ ਅਤੇ ਮੀਡੀਆ ਦੇ ਸਾਹਮਣੇ ਪੁਲਿਸ ਨੂੰ ਤਲਾਸ਼ੀ ਲੈਣ ਲਈ ਕਹਿ ਦਿੱਤਾ। ਹਾਲਾਂਕਿ ਪੁਲਿਸ ਦੇ ਵੱਲੋਂ BDPO ਦੀ ਗੱਡੀ ਦੀ ਕੱਲੀ-ਕੱਲੀ ਚੀਜ਼ ਦੀ ਤਲਾਸ਼ੀ ਲਈ ਗਈ, ਪਰ ਪੁਲਿਸ ਦੇ ਹੱਥ ਕੁਝ ਵੀ ਨਹੀਂ ਲੱਗਿਆ। ਇਸ ਦੌਰਾਨ ਨਰਿੰਦਰ ਕੌਰ ਭਰਾਜ ਨੇ ਕਿਹਾ ਕਿ ਅਜਿਹੇ ਵਿਅਕਤੀਆਂ ਕਾਰਨ ਲੋਕ ਸਰਕਾਰ ਨੂੰ ਬਦਨਾਮ ਕਰਦੇ ਨੇ।
ਦੇਖੋ, ਅਸੀਂ ਸਰਕਾਰ ਦੇ ਵਿੱਚ ਹੈਗੇ ਆ, ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ, ਉਹਨਾਂ ਦੀ ਸਰਕਾਰ ਦੇ ਵਿੱਚ ਮੈਂ ਬਤੌਰ ਸੰਗਰੂਰ ਤੋਂ MLA ਆ ਔਰ ਮੇਰੀ ਰਿਸਪੌਂਸਿਬਿਲਟੀ ਹੈ ਕਿ ਮੈਂ ਆਪਣੇ ਇਲਾਕੇ ਦੇ ਲੋਕਾਂ ਦੇ, ਉਹਨਾਂ ਦੇ ਜਿਹੜੇ ਅਧਿਕਾਰ ਨੇ, ਉਹਨਾਂ ਦਾ ਜਿਹੜਾ ਮੈਂ ਉਹਨਾਂ ਨੂੰ ਸੇਫ ਰਹਿਣ, ਉਹਦੇ ਲਈ ਮੇਰੀ ਵੀ ਜਿਹੜੀ ਡਿਊਟੀ ਬਣਦੀ ਹੈ। ਸੋ ਅੱਜ ਮੈਨੂੰ ਥੋੜਾ ਟਾਈਮ ਪਹਿਲਾਂ, ਤਕਰੀਬਨ ਅੱਧਾ ਘੰਟਾ ਪਹਿਲਾਂ ਜਿਹੜੀ ਇੱਕ ਸ਼ਿਕਾਇਤ ਹੋਈ ਸੀਗੀ ਕਿ ਜਿਹੜੀ ਇਲੈਕਸ਼ਨ ਦੇ ਵਿੱਚ ਗੜਬੜ ਹੋ ਰਹੀ ਹੈ, ਕਿਸੇ ਤਰ੍ਹਾਂ ਦੀ ਜਿਹੜੀ ਕੋਈ ਪੈਸੇ ਦਾ ਜਿਹੜਾ ਕੋਈ ਲੈਣ ਦੇਣ ਹੈਗਾ, ਜਿਹਦਾ ਸਾਨੂੰ ਜਿਹੜਾ ਆਇਆ ਸੀਗਾ ਔਰ ਕਲੀਅਰ ਕੀਤਾ ਗਿਆ ਕਿ ਫੱਗੂਵਾਲ ਪਿੰਡ ਦਾ ਕੋਈ ਕੋਲਡ ਸਟੋਰ ਹੈਗਾ ਜਿੱਥੇ ਬੈਠ ਕੇ ਜਿਹੜੀ ਸਾਰੀ ਜਿਹੜੀ ਗੱਲਬਾਤ ਹੋਈ ਹੈ। ਔਰ ਮੈਨੂੰ ਜਿੰਨਾ ਮੈਨੂੰ ਜਿਹੜੇ ਮੁੰਡਿਆਂ ਨੇ ਪਿੱਛਾ ਵੀ ਕੀਤਾ, ਜਾ ਕੇ ਵੀ ਆਏ ਨੇ ਉਹ BDPO ਸਾਹਿਬ, ਉਦੋਂ ਬਾਅਦ ਚ ਮੈਨੂੰ ਲੱਗਦਾ ਟੋਲ ਪਲਾਜ਼ੇ ਤੱਕ ਜਾ ਕੇ ਉੱਥੋਂ ਫਿਰ ਵਾਪਸ ਉਹ SDM office ਵੀ ਆਏ ਨੇ। ਸੋ ਗੱਡੀ ਤੁਹਾਡੇ ਸਾਹਮਣੇ ਚੈੱਕ ਕੀਤੀ ਗਈ ਹੈ। ਪੁਲਿਸ ਆ ਜਿਹੜੀ ਉਹ ਇਨਵੈਸਟੀਗੇਸ਼ਨ ਜਿਹੜੀ ਕਰੂਗੀ ਤੇ ਮੇਰਾ ਮੇਨ ਜਿਹੜਾ ਮੋਟਿਵ ਇਹ ਹੈਗਾ ਕਿ ਲੋਕਾਂ ਦੇ ਜਿਹੜੇ ਡੈਮੋਕ੍ਰੈਟਿਕ ਜਿਹੜਾ ਉਹਨਾਂ ਦਾ ਰਾਈਟ ਆ, ਲੋਕਤੰਤਰਿਕ ਜਿਹੜਾ ਉਹਨਾਂ ਦਾ ਅਧਿਕਾਰ ਆ ਚੋਣ ਲੜਨ ਦਾ, ਫੇਅਰ ਤੇ ਜਿਹੜੀ ਫੇਅਰ ਫ੍ਰੀ ਜਿਹੜੀ ਇਲੈਕਸ਼ਨ ਆ ਜਿਹੜੀ ਉਹ ਸੰਗਰੂਰ ਦੀ ਹੋਣੀ ਚਾਹੀਦੀ ਆ ਔਰ ਮੈਂ ਉਹਦਾ ਸਮਰਥਨ ਕਰਦੀ ਆ। ਔਰ ਇਹਦੇ ਲਈ ਅੱਜ ਦਾ ਜਿਹੜਾ ਇਹ ਘਟਨਾਕ੍ਰਮ ਹੈ, ਉਹ ਕੰਪਲੇਨੈਂਟ ਆ ਜਿਹੜਾ ਉਹ ਵੀ ਇੱਥੇ ਨਾਲ ਹੀ ਖੜੇ ਨੇ। ਸੋ ਮੈਂ ਕਹੂੰਗੀ ਕਿ ਇਹਦੀ ਜਿਹੜੀ ਤਫਤੀਸ਼ ਕਰਕੇ ਜਲਦੀ ਜਿਹੜਾ ਇਹ ਕਲੀਅਰ ਕੀਤਾ ਜਾਵੇ, ਤਾਂ ਜੋ ਜਿਹੜੇ ਐਦਾਂ ਦੇ ਜਿਹੜੇ ਸਿਸਟਮ ਜਿਹੜਾ ਚੱਲਦਾ, ਜਿਹੜੀਆਂ ਐਦਾਂ ਦੀਆਂ ਘਟਨਾਵਾਂ ਹੁੰਦੀਆਂ ਨੇ, ਇਹਦੇ ਨਾਲ ਜਿਹੜਾ ਸਾਡਾ ਜਿਹੜਾ ਲੀਡਰਾਂ ਦਾ ਵੀ ਜਿਹੜਾ ਅਕਸ ਖਰਾਬ ਹੁੰਦਾ ਔਰ ਸਰਕਾਰ ਦੀ ਵੀ ਜਿਹੜੀ ਬਦਨਾਮੀ ਹੁੰਦੀ ਹੈ। ਸੋ ਮੈਂ ਇਕੱਲਾ ਇਹੀ ਨਹੀਂ, ਅੱਜ ਸਵੇਰ ਦੀ ਮੈਂ ਮਾਣਯੋਗ BDPO ਸਾਹਿਬ ਨੂੰ ਮੈਂ ਫੋਨ ਤੇ ਫੋਨ ਮੈਂ ਕਰ ਰਹੀ ਹਾਂ, ਕਿਉਂਕਿ ਮੇਰੇ ਕੋਲ ਲੋਕੀ, ਤੁਸੀਂ ਦੇਖੋ ਅੱਜ ਜਾ ਕੇ ਪਤਾ ਕਰੋ ਮੇਰੇ ਕੋਲ ਕਿੰਨਾ ਰਸ਼ ਸੀਗਾ ਲੋਕਾਂ ਨੂੰ, ਜਿਨ੍ਹਾਂ ਨੂੰ ਉੱਥੋਂ ਕੋਈ ਬੰਦਾ ਨਹੀਂ ਮਿਲਦਾ, ਕੋਈ ਪਟਵਾਰੀ ਨਹੀਂ ਮਿਲਦਾ, ਕੋਈ BDPO ਸਾਹਿਬ ਆਪ 3 ਵਜੇ ਦੇ ਲਾਪਤਾ ਨੇ, ਲੋਕੀ ਘੁੰਮਦੇ ਫਿਰਦੇ ਨੇ। ਬਦਨਾਮੀ ਕਿਹਦੀ ਹੁੰਦੀ ਆਫਟਰ ਆਲ?
ਮੈਂ ਪਲੀਜ਼ ਇੱਕ ਤਾਂ ਮੈਮ ਮੈਮ ਇੱਕ ਵਾਰ ਦਾ ਨਾਮ ਜ਼ਰੂਰ ਦੱਸ ਦਿਓ।
MLA ਦੀ, ਸਰਕਾਰ ਦੀ।
ਕੀ ਇਨਪੁਟ ਮਿਲੀ ਸੀ, ਕਿਹੜਾ ਅਧਿਕਾਰੀ ਸੀਗਾ ਜਾਂ ਕਿੱਥੋਂ ਪੈਸੇ ਲਏ ਹੋਏ ਸੀ?
ਤੇ ਇਨਪੁਟ ਤੁਹਾਨੂੰ ਕੀ ਸੀ? ਮੈਮ, ਨਾਮ ਜ਼ਰੂਰ ਦੱਸਿਓ।
ਲਖਵਿੰਦਰ ਸਿੰਘ ਖੜਾ ਮੇਰੇ ਨਾਲ, ਮੁੰਡਾ ਸਾਡਾ ਕੰਪਲੇਨੈਂਟ ਇੱਥੇ ਹੀ ਖੜਾ।
ਮੈਡਮ, ਆਫੀਸਰ ਦਾ ਨਾਮ ਜ਼ਰੂਰ ਦੱਸਿਓ।
ਕਿੰਨੇ ਪੈਸਿਆਂ ਦੀ ਕਿੰਨੇ ਪੈਸੇ ਲਿੱਤੇ ਗਏ ਨੇ ਜੀ?
ਨਹੀਂ ਦੇਖੋ, ਮੈਂ ਇਹ ਨਹੀਂ ਕਹਿ ਸਕਦੀ, ਤੁਹਾਡੇ ਸਾਹਮਣੇ ਹੀ ਆ, ਮੈਂ ਤਾਂ ਚੈੱਕ ਕਰਾਇਆ ਤੇ ਪੁਲਿਸ ਉਰੇ ਵੀ ਖੜੀ ਆ।
ਆਫੀਸਰ ਦਾ ਨਾਮ ਮੈਡਮ, ਆਫੀਸਰ ਦਾ ਨਾਮ ਦੱਸਿਓ ਪਲੀਜ਼, ਆਫੀਸਰ ਦਾ ਨਾਮ ਦੱਸਿਓ।
BDPO ਜਿਹੜਾ ਆਪਣਾ ਬਲਜੀਤ ਸਿੰਘ ਸੋਹੀ, ਉਹ ਜਿਹੜੇ ਹੈਗੇ ਨੇ ਸੰਗਰੂਰ ਦੇ, ਭਵਾਨੀਗੜ੍ਹ ਦੇ, ਸੌਰੀ, ਮੌਕੇ ਦੇ।
ਠੀਕ ਹੈ।
ਸੋ ਉਹਨਾਂ ਤੇ ਜਿਹੜੇ ਇਤਰਾਜ਼ ਲੱਗੇ ਨੇ, ਮੈਂ ਕਹਿਣਾ ਚਾਹੁੰਦੀ ਹਾਂ ਕਿ ਪ੍ਰਸ਼ਾਸਨ ਨੂੰ ਵੀ ਕਿ ਇਹਨੂੰ ਕਲੀਅਰ ਕਰਾਇਆ ਜਾਵੇ ਕਿ ਤਾਂ ਜੋ ਜਿਹੜੀ ਸਾਡੇ ਤੇ ਜਿਹੜਾ ਧੱਬਾ ਲੱਗਦਾ, ਸਾਡੇ ਤੇ ਜਿਹੜੇ ਇਦਾਂ ਦੇ ਜਿਹੜੇ ਲਾਂਛਨ ਲੱਗਦੇ ਨੇ, ਸਾਡੀ ਜਿਹੜੀ ਬਦਨਾਮੀ ਹੁੰਦੀ ਆ, ਸਰਕਾਰ ਦੀ ਜਿਹੜੀ ਬਦਨਾਮੀ ਹੁੰਦੀ ਆ, ਉਹ ਕਲੀਅਰ ਹੋਣੀ ਚਾਹੀਦੀ ਹੈ। ਔਰ ਮੈਂ
ਕਿਸ ਪਿੰਡ ਨੂੰ ਲੈ ਕੇ ਜਿਹੜੀ ਹੈਗੀ ਆ ਤੁਹਾਨੂੰ ਸ਼ਿਕਾਇਤ ਮਿਲੀ ਸੀ?
ਫੱਗੂਵਾਲ ਪਿੰਡ ਨੂੰ ਲੈ ਕੇ, ਫੱਗੂਵਾਲ ਪਿੰਡ ਨੂੰ ਲੈ ਕੇ ਜਿਹੜੀ ਕੰਪਲੇਂਟ ਹੋਈ ਹੈ।
ਤੁਹਾਡਾ ਨਾਮ ਕੀ ਹੈ ਭਾਜੀ?
ਹਾਲਾਂਕਿ ਵਿਧਾਇਕਾ ਨਰਿੰਦਰ ਕੌਰ ਭਰਾਜ ਨੂੰ ਇੱਕ ਵਿਅਕਤੀ ਵੱਲੋਂ ਸ਼ਿਕਾਇਤ ਦਿੱਤੀ ਗਈ ਸੀ ਕਿ ਉਹਨਾਂ ਵੱਲੋਂ ਇਸ BDPO ਨੂੰ ਇੱਕ ਵਿਅਕਤੀ ਦੇ ਕੋਲਡ ਸਟੋਰ ਵਿੱਚੋਂ ਬਾਹਰ ਨਿਕਲਦੇ ਦੇਖਿਆ ਗਿਆ। ਹਾਲਾਂਕਿ ਜਦੋਂ ਇਸ ਦੌਰਾਨ ਇਸ ਵਿਅਕਤੀ ਨੂੰ ਮੀਡੀਆ ਵੱਲੋਂ ਸਵਾਲ ਕੀਤੇ ਗਏ ਕਿ ਉਹਨਾਂ ਵੱਲੋਂ ਕਿੰਨੀ ਰਿਸ਼ਵਤ ਲੈਂਦਿਆਂ BDPO ਨੂੰ ਦੇਖਿਆ ਗਿਆ ਜਾਂ ਫਿਰ ਕਿਸ ਮਾਮਲੇ 'ਚ ਉਹਨਾਂ ਵੱਲੋਂ ਸ਼ਿਕਾਇਤ ਕੀਤੀ ਗਈ ਸੀ, ਤਾਂ ਇਹ ਵਿਅਕਤੀ ਮੀਡੀਆ ਦੇ ਸਾਹਮਣੇ ਕੁਝ ਵੀ ਨਾ ਦੱਸ ਸਕਿਆ ਅਤੇ ਗੱਲਾਂ ਨੂੰ ਇੱਧਰ-ਉੱਧਰ ਘੁਮਾਉਂਦਾ ਨਜ਼ਰ ਆਇਆ।
ਤੁਹਾਡਾ ਨਾਮ ਕੀ ਹੈ ਭਾਜੀ?
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ।
ਲਖਵਿੰਦਰ ਜੀ, ਕੀ ਤੁਹਾਨੂੰ ਸ਼ਿਕਾਇਤ ਮਿਲੀ ਆ, ਕਿਸ ਪੱਧਰ ਦੇ ਉੱਪਰ ਤੁਹਾਨੂੰ ਲੈ ਕੇ ਸ਼ਿਕਾਇਤ ਮਿਲੀ ਹੈ ਤੇ ਰਿਸ਼ਵਤ ਕਿੰਨੀ ਸੀ ਜੋ ਤੁਹਾਨੂੰ ਜਾਣਕਾਰੀ ਮਿਲੀ ਹੈ?
ਦੇਖੋ, ਰਿਸ਼ਵਤ ਬਾਰੇ ਨਹੀਂ, ਅੰਦਰੋਂ ਨਿਕਲੇ ਨੇ ਇਹ ਕੋਲਡ ਸਟੋਰ ਚੋਂ, ਅੰਦਰ ਤਾਂ ਨਹੀਂ ਅਸੀਂ ਗਏ।
ਠੀਕ ਹੈ।
ਨਿੱਜੀ ਕੋਲਡ ਸਟੋਰ ਤੇ ਜਿੱਥੇ ਇਹ ਬੈਠੇ ਸੀ।
ਹਾਂਜੀ।
ਸਾਡੇ ਪਿੰਡ ਫੱਗੂ ਵਾਲੇ, ਅਸੀਂ ਤਾਂ ਆਪਣੇ ਵੋਟਾਂ ਵਾਸਤੇ ਉੱਧਰ ਫਿਰਦੇ ਸੀ।
ਠੀਕ ਹੈ।
ਇਹ ਉੱਥੇ ਬੈਠੇ ਸੀ।
ਠੀਕ ਹੈ। ਮਨਸ਼ਾ ਕੀ ਲੱਗਦੀ ਕਿ ਕਿਸ ਕਾਰਨ ਕਰਕੇ?
ਉੱਥੋਂ ਇਹ ਨਿਕਲੇ ਨੇ।
ਤੁਹਾਨੂੰ ਕਿਉਂ ਲੱਗਿਆ?
ਮਨਸਾ ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਇਹ ਕਿੰਨੇ ਟਾਈਮ ਤੋਂ ਗੈਪ ਨੇ, ਕੀ ਕਰ ਰਹੇ ਨੇ। ਮਨਸਾ ਤਾਂ ਹੁਣ ਇਹਨਾਂ ਨੂੰ ਪਤਾ ਹੋਊਗੀ ਨਾ ਕੀ।
ਕਿਉਂ ਲੱਗਿਆ ਜੀ ਉਹ ਪੈਸੇ ਲੈ ਕੇ ਆਏ ਨੇ?
ਕਿਸ ਕੈਂਡੀਡੇਟ ਦੇ ਵੱਲੋਂ ਜਿਹੜੀ ਰਿਸ਼ਵਤ ਦਿੱਤੀ ਗਈ ਆ ਜਾਂ ਕੀ ਤੁਹਾਡੇ ਵੱਲੋਂ ਇਲਜ਼ਾਮ ਲਗਾਇਆ ਰਿਹਾ ਵੀ ਕਿਸ ਕਾਰਨ ਦਿੱਤੀ ਗਈ ਹੈ?
ਕਲੀਅਰ ਕਰੋਗੇ?
ਕਲੀਅਰ ਕਰੋ।
ਨਹੀਂ, ਸਾਨੂੰ ਕੈਂਡੀਡੇਟ ਬਾਰੇ ਨਹੀਂ ਪਤਾ, ਪਰ ਇਹ ਕੋਲਡ ਸਟੋਰ ਚੋਂ ਨਿਕਲੇ।
ਨਹੀਂ ਦਿੱਤੀ ਕਿੰਨੇ ਜਾਣਕਾਰੀ ਹੋਣੀ ਹੈ।
ਕੋਲਡ ਸਟੋਰ ਕਿਹਦਾ ਜੀ ਉਹ? ਕੋਲਡ ਸਟੋਰ ਕਿਹਦਾ?
ਕੋਲਡ ਸਟੋਰ
ਕੋਲਡ ਸਟੋਰ ਫੱਗੂ ਵਾਲੇ ਨੇ ਬਣੇ ਹੋਏ ਨੇ, ਉਹ ਤਾਂ ਪ੍ਰਾਈਵੇਟ ਨੇ ਕੋਲਡ ਸਟੋਰ।
ਸਹੀ ਜਾਣਕਾਰੀ ਦਿਓ, ਤੁਸੀਂ ਸ਼ਿਕਾਇਤ ਕਰਤਾ ਹੋ, ਤੁਹਾਨੂੰ ਜਾਣਕਾਰੀ ਹੋਣੀ ਹੈ ਤਾਂ ਇੱਥੇ ਪਹੁੰਚੇ ਹੋ। ਤੁਸੀਂ ਵਿਧਾਇਕ ਐਮਐਲਏ ਭਰਾ ਨੂੰ ਜਾਣਕਾਰੀ ਦਿੱਤੀ ਆ, ਕਿਸ ਕੈਂਡੀਡੇਟ ਦੇ ਕਰਕੇ ਰਿਸ਼ਵਤ ਦਿੱਤੀ ਸੀ, ਕਿੰਨੀ ਦਿੱਤੀ ਸੀ, ਜੋ ਤੁਹਾਨੂੰ ਜਾਣਕਾਰੀ ਹੈ ਉਹ ਪਲੀਜ਼ ਦਿਓ।
ਦੇਖ ਵੀਰੇ, ਅਸੀਂ ਨੇ ਉੱਥੋਂ ਨਿਕਲਦਾ ਦੇਖਿਆ।
ਹਾਂਜੀ।
ਨਿਕਲਦਾ ਦੇਖਿਆ ਨਾ, ਕਿਸੇ ਦੇ ਪਰਸਨਲ ਕੋਲਡ ਸਟੋਰ ਤੇ ਕਿਉਂ ਗਿਆ BDO ਆ ਸਰਕਾਰੀ ਬੰਦਾ, ਉਹ ਤੁਸੀਂ ਆਪਣੇ ਆਪ ਹਿਸਾਬ ਲਾ ਲਓ, ਠੀਕ ਹੈ ਨਾ?
ਤੁਹਾਨੂੰ ਭਾਜੀ ਕੋਈ ਇਨਪੁਟ ਮਿਲੀ ਹੋਵੇ ਲਖਵਿੰਦਰ ਜੀ ਵੀ ਕੋਈ ਇਸ ਤਰ੍ਹਾਂ ਦਾ ਹੈਗਾ ਗੜਬੜ ਹੋ ਸਕਦੀ ਹੈ?
ਵੀਰੇ, ਗੜਬੜ ਹੁਣ ਤੁਸੀਂ ਯਾਰ ਪੱਤਰਕਾਰ ਹੋ ਬਾਈ ਸਾਹਿਬ, ਆਪ ਸਾਰੇ ਹਿਸਾਬ ਲਾ ਲਓ ਵੀ ਕਾਹਤੋਂ ਆਊਗਾ ਪ੍ਰਾਈਵੇਟ ਜਗ੍ਹਾ ਤੋਂ ਨਿਕਲੂ।
ਭਾਜੀ, ਤੁਸੀਂ ਸ਼ਿਕਾਇਤ ਕਰਤਾ ਹੋ ਨਾ, ਸ਼ਿਕਾਇਤ
ਸ਼ਿਕਾਇਤ ਤਾਂ ਬਾਈ ਕਰਾਂਗੇ ਅਸੀਂ ਜਦੋਂ ਕਿਸੇ ਨਿੱਜੀ ਚੀਜ਼ ਤੋਂ ਨਿਕਲਣਗੇ BDO ਸਾਹਿਬ ਨੇ ਕਿੱਥੇ ਸਾਨੂੰ ਇਹ ਮਤਲਬ।
ਡਰ ਕਿਉਂ ਰਹੇ ਹੋ ਦੱਸੋ ਨਾ ਫਿਰ ਔਨ ਕੈਮਰਾ, ਡਰ ਕਿਉਂ ਰਹੇ ਹੋ ਤੁਸੀਂ?
ਨਹੀਂ, ਡਰ ਕੋਈ ਨਹੀਂ ਰਹੇ ਆਪਾਂ।
ਜਾਣਕਾਰੀ ਦਿਓ ਜੋ ਹੈ ਸ਼ਿਕਾਇਤ। ਕਿਹੜਾ ਕੈਂਡੀਡੇਟ ਆ ਤੁਹਾਨੂੰ ਹੁਣ ਸਭ ਪਤਾ ਹੀ ਹੋਣਾ ਯਾਰ ਇਹ।
ਲਖਵਿੰਦਰ ਜੀ, ਕੋਲਡ
ਕਿਉਂ ਡਰ ਰਹੇ ਹੋ ਤੁਸੀਂ ਦੱਸੋ? ਐਡਾ ਵੱਡਾ ਐਮਐਲਏ ਤੁਹਾਡੇ ਨਾਲ ਆ, ਤੁਸੀਂ ਦੱਸੋ ਜ਼ਰਾ ਕੁਛ।
ਕੋਈ ਤਾਂ ਹੋਊਗਾ ਨਾ ਉੱਥੇ ਜਿਹਦੇ ਨਾਲ ਮੁਲਾਕਾਤ ਕਰਕੇ ਆਇਆ।
ਉਹ ਇਹ ਤਾਂ ਹੈ, ਤੁਸੀਂ ਦੱਸੋ ਸਾਰਾ ਕੁਛ।
ਪਤਾ ਕੀ ਹੈ, 77 77 ਕਾਰ ਨੰਬਰ ਦੀ ਜਿਹੜੀ ਇਹਨਾਂ ਦੇ ਨਾਲ ਸੀਗੀ।
ਹਾਂਜੀ। ਹਾਂਜੀ।
ਕਿਸ ਦੀ ਕਾਰ?
ਕੌਣ ਵਿੱਚ ਸੀਗਾ ਉਹ ਨਹੀਂ ਮੈਨੂੰ ਪਤਾ ਹੈਗਾ।
ਠੀਕ ਹੈ। ਕਿਸ ਕਾਰਨ ਦੇ ਪੈਸੇ ਦਿੱਤੇ ਗਏ ਤੁਹਾਨੂੰ ਸਭ ਪਤਾ ਹੋਣਾ ਉਹ।
ਤੁਹਾਨੂੰ ਕੀ ਲੱਗਦਾ ਭਾਜੀ?
ਨਹੀਂ, ਸਾਨੂੰ ਪੈਸੇ ਦਾ ਨਹੀਂ ਨਾ ਪਤਾ ਵੀ ਕੀ ਕਾਰਨ ਨੂੰ ਦਿੱਤੇ ਗਏ ਨੇ, ਅੰਦਰ ਕੀ ਹੋਇਆ ਇਹਨੂੰ ਅੰਦਰਲੀ ਗੱਲ ਨਹੀਂ ਨਾ ਅਗਲੀ ਦੀ ਆਪਾਂ ਨੂੰ ਪਤਾ ਵੀ ਉਹਨੇ ਕਿੰਨੇ ਦਿੱਤੇ ਨੇ, ਕਿੰਨੇ ਨਹੀਂ ਦਿੱਤੇ ਨੇ।
ਦੂਜੇ ਪਾਸੇ ਜਦੋਂ BDPO ਦੇ ਨਾਲ ਇਸ ਸੰਬੰਧੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਉਹ ਕਿਸੇ ਕੋਲਡ ਸਟੋਰ ਤੇ ਗਏ ਜ਼ਰੂਰ ਸੀ, ਪਰ ਉਹ ਕਿਸੇ ਨੂੰ ਨਿੱਜੀ ਕੰਮਾਂ ਕਰਕੇ ਮਿਲਣ ਗਏ ਸੀ, ਕਿਉਂਕਿ ਇਸ ਇਲਾਕੇ ਦੇ ਆਲੇ ਦੁਆਲੇ ਉਹਨਾਂ ਦੀਆਂ ਕਾਫੀ ਰਿਸ਼ਤੇਦਾਰੀਆਂ ਪੈਂਦੀਆਂ ਨੇ, ਜਿਸ ਕਾਰਨ ਉਹਨਾਂ ਦੇ ਇੱਥੇ ਕਈ ਲੋਕਾਂ ਨਾਲ ਪੁਰਾਣੇ ਸੰਬੰਧ ਨੇ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਕਿਸੇ ਵੀ ਪ੍ਰਕਾਰ ਦੀ ਰਿਸ਼ਵਤ ਨਹੀਂ ਲਈ ਗਈ ਅਤੇ ਉਹਨਾਂ ਦੀ ਨੌਕਰੀ ਦੌਰਾਨ ਉਹਨਾਂ ਤੇ ਅਜਿਹੇ ਕਦੇ ਵੀ ਕੋਈ ਵੀ ਇਲਜ਼ਾਮ ਨਹੀਂ ਲੱਗੇ।
ਮੇਰਾ ਨਾਮ ਬਲਜੀਤ ਸਿੰਘ ਸੋਹੀ ਹੈ, ਮੈਂ BDPO Bhawanigarh 19/8 ਨੂੰ ਲੱਗਿਆ ਹੈਗਾ।
ਠੀਕ ਹੈ ਜੀ।
ਮੇਰੀ 24 ਸਾਲ ਦਾ ਕੈਰੀਅਰ ਹੋ ਚੁੱਕਿਆ। ਇਹ ਫਸਟ ਟਾਈਮ ਹੋ ਗਿਆ ਜਿਹੜਾ ਇੰਸਟੈਂਸ ਹੈ ਜਿਹੜੀ ਮੇਰੀ ਲਾਈਫ 'ਚ ਹੋਇਆ, ਮੇਰੀ ਗੱਡੀ ਨੂੰ ਘੇਰਿਆ ਗਿਆ ਜੀ ਬਕਾਇਦਾ, ਮੇਰੀ ਕੀ ਵੀ ਖੋਈ ਗਈ ਗੱਡੀ ਦੀ। ਉੱਥੇ ਕੀ ਖੋਲ੍ਹਣ ਤੋਂ ਬਾਅਦ ਫਿਰ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਵੀ ਐਸਡੀਐਮ ਦਫ਼ਤਰ ਆ ਜਾਓ, ਵੀ ਜਿਹੜਾ ਵੀ ਕੁਝ ਤੁਸੀਂ ਚੈੱਕ ਕਰਾਉਣਾ ਚਾਹੁੰਦੇ ਹੋ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ।
ਸਰ, ਨਿੱਜੀ ਕੋਲਡ ਸਟੋਰ 'ਚ ਕੀ ਕਰ ਰਹੇ ਸੀ ਤੁਸੀਂ?
ਕੀ ਖੋਈ ਗਈ ਹੈ? ਕਿੱਥੇ ਗਏ ਸੀ ਤੁਸੀਂ? ਕਿੱਥੇ ਹੋਇਆ ਇਨਸੀਡੈਂਟ?
ਨਹੀਂ, ਮੈਂ ਨਾਰਮਲੀ ਰੂਟੀਨ 'ਚ ਆਪਦਾ ਸ਼ਾਮ ਨੂੰ ਘਰ ਜਾ ਰਿਹਾ ਸੀਗਾ ਜੀ, ਕਿਉਂਕਿ ਲੇਟ ਸੀ ਅਸੀਂ ਅੱਜ, ਕਾਫੀ ਲੇਟ ਸੀਗੇ। ਉਹਦੇ 'ਚ ਇਹਨਾਂ ਵੱਲੋਂ ਕੁਝ ਕਿਹਾ ਗਿਆ ਵੀ ਮੈਂ ਫਲਾਣੇ ਬੰਦੇ ਨੂੰ ਮਿਲ ਨਹੀਂ ਸਕਦਾ। ਇਹ ਫਾਲਸ ਐਲੀਗੇਸ਼ਨ ਨੇ ਔਰ ਮੇਰੀ ਲਾਈਫ ਦੇ ਵਿੱਚ, ਕੈਰੀਅਰ ਦੇ ਵਿੱਚ ਕਦੇ ਵੀ ਕੋਈ ਇਨਕੁਆਇਰੀ ਪੈਂਡਿੰਗ ਨਹੀਂ ਹੈਗੀ।
ਸਰ, ਕੋਲਡ ਸਟੋਰ 'ਚ ਕੀ ਕਰ ਰਹੇ ਸੀ?
ਕੋਲਡ ਸਟੋਰ 'ਚ ਕੀ ਕਰ ਹਾਂਜੀ?
ਕੋਲਡ ਸਟੋਰ 'ਚ ਕੀ ਕਰ ਰਹੇ ਸੀ ਤੁਸੀਂ? ਕੋਲਡ ਸਟੋਰ 'ਚ ਕੀ ਕਰਨ ਗਏ ਸੀ ਤੁਸੀਂ?
ਨਹੀਂ, ਮੈਂ ਗਿਆ ਸੀ, ਮੈਂ ਤੁਹਾਨੂੰ ਦੱਸਦਾ ਜੀ, ਮੇਰੇ ਇੱਥੇ ਰਿਲੇਸ਼ਨਸ ਹੈਗੇ ਆ। ਦੇਖੋ, ਮੇਰੇ ਇੱਥੇ ਨਾਨਕਾ ਆਪਣਾ ਪਰਿਵਾਰ ਰਹਿੰਦਾ ਜੀ, ਸਾਰਾ ਰਹਿੰਦਾ, ਮੇਰੇ ਰਿਲੇਸ਼ਨਸ ਹੈਗੇ, ਮੈਂ ਕਿਸੇ ਨੂੰ ਮਿਲ ਨਹੀਂ ਸਕਦਾ ਆਪਣੀ ਪ੍ਰਾਈਵੇਟ ਲਾਈਫ 'ਚ ਜੀ? ਤਾਂ ਮੇਰੀ ਪਰ ਇਹ ਦੱਸਣ ਵੀ ਮੈਂ ਕਿਸੇ ਜਾਂ ਕੈਂਡੀਡੇਟ ਨੂੰ ਮਿਲਿਆ ਹੋਵਾਂ ਜਾਂ ਕਿਸੇ ਨੂੰ ਮਿਲਿਆ ਹੋਵਾਂ, ਉਹ ਗੱਲ ਅਲੱਗ ਹੋ ਸਕਦੀ ਹੈ। ਮੈਂ ਕਿਸੇ ਦੇ ਨਾ ਕਿਸੇ ਦੇ ਕੈਂਡੀਡੇਟ ਦੇ ਘਰੇ ਗਿਆ, ਨਾ ਕਿਸੇ ਦੇ ਹੋਰ, ਮੇਰੇ ਰਿਲੇਸ਼ਨਸ ਪੁਰਾਣੇ ਨੇ ਹੈਗੇ।
ਸਰ, ਫਿਰ ਪ੍ਰਾਈਵੇਟ ਗੱਡੀ ਜਾਂਦੇ ਤੁਸੀਂ, ਸਰਕਾਰੀ ਗੱਡੀ ਲੈ ਕੇ ਗਏ ਤੁਸੀਂ ਨਿੱਜੀ ਕੰਮ?
ਸੋਹੀ ਸਾਹਿਬ, ਤੁਹਾਡੇ ਉੱਪਰ ਇਲਜ਼ਾਮ ਐਮਐਲਏ ਸੰਗਰੂਰ ਦੇ ਵੱਲੋਂ ਲਗਾਏ ਗਏ ਨੇ, ਸਾਫ਼ ਤੌਰ ਤੇ ਕਿਹਾ ਗਿਆ ਕਿ ਤੁਸੀਂ ਰਿਸ਼ਵਤ ਲੈ ਕੇ ਆਏ ਹੋ।
ਨਹੀਂ, ਇਹ false allegation ਹੈ।
ਕੀ ਕਹਿਣਾ ਚਾਹੋਗੇ?
ਨੋ ਨੋ ਫਾਲਸ ਐਲੀਗੇਸ਼ਨ ਹੈ ਜੀ, ਬਿਲਕੁਲ ਫਾਲਸ ਐਲੀਗੇਸ਼ਨ ਹੈ, ਕਦੇ ਵੀ ਨਹੀਂ ਹੋ ਸਕਦਾ। ਮੈਂ ਸਤਿਕਾਰਯੋਗ ਮੇਰੇ ਮੈਡਮ ਨੇ, ਉਹਨਾਂ ਨੂੰ ਕਿਸੇ ਨੇ ਗਲਤ ਕੰਪਲੇਂਟ ਕਰਤੀ ਹੈ, ਪਰ ਸਾਡੇ ਲਈ ਉਹ ਸਤਿਕਾਰਯੋਗ ਐਮਐਲਏ ਨੇ।
ਸਰ, ਤੁਸੀਂ ਸਰਕਾਰੀ ਗੱਡੀ ਲੈ ਕੇ ਗਏ ਸੀ ਕੋਲਡ ਸਟੋਰ ਜਾਂ ਪ੍ਰਾਈਵੇਟ ਗੱਡੀ?
ਮੈਂ ਸੰਗਰੂਰ ਤੋਂ ਆ ਰਿਹਾ ਸੀ ਐਕਚੁਅਲੀ। ਸੰਗਰੂਰ ਤੋਂ ਆ ਕੇ ਮੈਂ ਇਹਨੂੰ, ਮੇਰੇ ਉਹਦਾ ਫਰੈਂਡ ਦਾ ਫੋਨ ਆ ਗਿਆ, ਮੈਂ ਉਹਨੂੰ ਮਿਲਣ ਚਲਾ ਗਿਆ। ਜਸਟ 10 ਮਿੰਟ ਮੈਂ ਉੱਥੇ ਲਾਏ, ਨਾਲ ਦੀਆਂ ਮੈਂ ਨਿਕਲਿਆ।
ਸਰ, ਇੱਕ ਇਲਜ਼ਾਮ ਇੱਕ ਹੋਰ ਵੀ ਨੇ ਕਿ ਤੁਸੀਂ ਐਸਡੀਐਮ ਆਫਿਸ ਆ ਕੇ ਪਹਿਲਾਂ ਬਾਹਰ ਗਏ ਹੋ, ਪ੍ਰਾਈਵੇਟ ਜਗ੍ਹਾ ਦੇ ਉੱਪਰ ਗਏ ਹੋ, ਘੁੰਮੇ ਫਿਰੇ ਹੋ।
ਨੋ, ਮੈਂ ਕਿਤੇ ਨਹੀਂ, ਕੈਮਰੇ ਲੱਗੇ ਹੋਏ ਨੇ। ਮੈਂ ਪਿੱਛੇ ਐਸਡੀਐਮ ਆਫਿਸ ਦੇ ਵਿੱਚ ਕਲਰਕ ਕੋਲੇ ਆਪਦਾ ਫੋਨ ਚਾਰਜ ਕਰਾਉਣ ਲਈ ਗਿਆ ਸੀਗਾ, ਉਹਨਾਂ ਕੋਲ ਕੇਬਲ ਨਹੀਂ ਸੀਗੀ, ਮੈਂ ਉੱਥੇ ਬੈਠਾ ਸੀਗਾ, ਮੈਂ ਨਾਲ ਦੀ ਨਾਲ ਵਾਪਸ ਆ ਗਿਆ। ਮੇਰੇ
ਸਰ, ਐਮਐਲਏ ਸਾਹਿਬ ਤੁਹਾਨੂੰ ਕੱਲ ਦੇ ਫੋਨ ਕਰ ਰਹੇ, ਤੁਸੀਂ ਫੋਨ ਕਿਉਂ ਨਹੀਂ ਪਿਕ ਕਰ ਰਹੇ ਉਹਨਾਂ ਦੇ?
ਮੇਰੀ ਕੋਈ ਮਜਬੂਰੀ ਸੀਗੀ ਜੀ, ਮੈਂ ਨਹੀਂ ਪਿਕ ਕੀਤਾ ਜੀ।
ਸਰ, ਇੱਕ ਹੋਰ ਇਲਜ਼ਾਮ ਨੇ ਕਿ ਤੁਸੀਂ ਅੱਜ ਆਫ ਡਿਊਟੀ ਸੀ, ਤੁਸੀਂ ਪੂਰਾ ਸਮਾਂ ਆਪਣੇ ਦਫ਼ਤਰ ਦੇ ਵਿੱਚ ਆਪਣੀ ਸੀਟ ਦੇ ਉੱਪਰ ਨਹੀਂ ਸੀ।
ਬਿਲਕੁਲ ਨਹੀਂ, ਇਹ ਗਲਤ ਗੱਲ ਹੈ ਜੀ। ਮੈਂ ਬਿਲਕੁਲ ਆਪਦੇ ਆਫਿਸ 'ਚ ਨੇ, ਮੇਰਾ ਆਫਿਸ ਚੈੱਕ ਕਰ ਲਿਆ ਜਾਵੇ।
ਠੀਕ ਹੈ।
ਹਾਲਾਂਕਿ ਸਰਕਾਰੀ ਅਧਿਕਾਰੀ ਦੀ ਗੱਡੀ ਵਿੱਚੋਂ ਐਮਐਲਏ ਨੂੰ ਕੁਝ ਵੀ ਨਹੀਂ ਮਿਲਿਆ, ਪਰ ਵਿਧਾਇਕਾ ਨਰਿੰਦਰ ਕੌਰ ਭਰਾਜ ਨੇ ਪੁਲਿਸ ਨੂੰ ਹਦਾਇਤ ਦਿੱਤੀ ਕਿ ਇਸ ਮਾਮਲੇ ਦੀ ਗਹਿਰਾਈ ਨਾਲ ਜਾਂਚ ਕੀਤੀ ਜਾਵੇ ਅਤੇ ਜੇਕਰ BDPO ਦੋਸ਼ੀ ਪਾਇਆ ਜਾਂਦਾ ਹੈ ਤਾਂ ਉਸ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਪਰ ਦੂਜੇ ਪਾਸੇ ਇਸ ਮਾਮਲੇ 'ਚ ਪੁਲਿਸ ਨੇ ਕੋਈ ਵੀ ਬਿਆਨ ਨਹੀਂ ਦਿੱਤਾ। ਹਾਲਾਂਕਿ ਪੁਲਿਸ ਨੇ ਫਿਲਹਾਲ ਲਈ ਮਾਮਲੇ ਦੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ। ਸੰਗਰੂਰ ਤੋਂ ਅਮਨਦੀਪ ਸਿੰਘ ਮਾਝਾ, Central Punjab TV.